ਇੰਟੀਰੀਅਰ ਐਕਸਟੀਰੀਅਰ EXPO ਦੋ ਹਜ਼ਾਰ ਛੱਬੀ ਦੇ ਦੂਸਰੇ ਦਿਨ ਵੱਡੀ ਗਿਣਤੀ ਦੇ ਵਿੱਚ ਜਿੱਥੇ ਪੰਜਾਬ ਭਰ ਤੋਂ ਲੋਕ ਵੱਖ-ਵੱਖ ਪ੍ਰੋਡਕਟ ਦੇਖਣ ਵਾਸਤੇ ਪਹੁੰਚੇ, ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਵੀ ਮੁੱਖ ਮਹਿਮਾਨ ਦੇ ਰੂਪ ਦੇ ਵਿੱਚ ਪਹੁੰਚੇ। ਇਸ ਮੌਕੇ ਉਹਨਾਂ ਨੇ EXPO ਦੇ ਵਿੱਚ ਲੱਗੇ ਵੱਖ-ਵੱਖ ਪ੍ਰੋਡਕਟਾਂ ਦੀ ਜਾਣਕਾਰੀ ਲਿੱਤੀ। ਇਸ ਮੌਕੇ ਸੰਜੀਵ ਅਰੋੜਾ ਨੇ ਕਿਹਾ ਕਿ ਇਹ EXPO ਇੱਕ ਵਧੀਆ ਪਲੇਟਫਾਰਮ ਹੈ ਉਹਨਾਂ ਲੋਕਾਂ ਦੇ ਲਈ ਜੋ ਲੋਕ ਆਪਣੇ ਨਵੇਂ ਘਰ, ਬਿਲਡਿੰਗ ਜਾਂ ਆਫਿਸ ਦਾ ਬਣਾਉਣ ਦਾ ਸੁਪਨਾ ਲੈ ਰਹੇ ਆ। ਉਹਨਾਂ ਦੇ ਲਈ ਇਸ EXPO ਦੇ ਵਿੱਚ ਬਹੁਤ ਕੁਝ ਐਸਾ ਵਾ ਜਿਸ ਨੂੰ ਦੇਖ ਕੇ ਉਹ ਬਹੁਤ ਕੁਝ ਇਸ ਜਗ੍ਹਾ ਤੋਂ ਲੈ ਕੇ ਜਾ ਸਕਦੇ ਨੇ।
ਵਧਾਈ ਦਿੰਦਾ ਸਾਰੇ ਆਰਗੇਨਾਈਜ਼ਰ ਨੂੰ। ਇੰਟੈਕਸ ਟੂ ਜਦੋਂ ਮੈਨੂੰ ਇਨਵਾਈਟ ਕੀਤਾ ਗਿਆ, ਮੈਨੂੰ ਨਹੀਂ ਪਤਾ ਸੀਗਾ ਕਿ ਐਡੀ ਵਧੀਆ ਐਗਜ਼ੀਬਿਸ਼ਨ ਹੈ। ਮੈਂ ਤੁਹਾ- ਤੁਹਾਡੇ ਜਰੀਏ ਸਾਰੇ ਲੁਧਿਆਣਿਆਂ ਨੂੰ, ਲੁਧਿਆਣੇ ਵਾਸੀਆਂ ਨੂੰ ਔਰ ਪੰਜਾਬ ਵਾਲਿਆਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਜ਼ਰੂਰ ਆਓ, ਇਹ ਐਗਜ਼ੀਬਿਸ਼ਨ ਜ਼ਰੂਰ ਦੇਖੋ। ਅਗਲੇ ਦੋ ਦਿਨ ਹੈਗੀ ਹੈ, ਨਹੀਂ ਤਾਂ ਤੁਸੀਂ ਕੁਝ ਮਿਸ ਕਰੋਗੇ। ਤੁਸੀਂ ਚਾਹੇ ਕੋਈ ਕਮਰਸ਼ੀਅਲ ਅਦਾਰਾ ਬਣਾ ਰਹੇ ਹੋ, ਘਰ ਬਣਾ ਰਹੇ ਹੋ, ਕੋਈ ਫੈਕਟਰੀ ਬਣਾ ਰਹੇ ਹੋ, ਕੁਝ ਵੀ ਬਣਾ ਰਹੇ ਹੋ, ਕੋਈ ਵੀ ਤੁਹਾਡਾ ਪਲਾਨ ਹੈ ਕੰਸਟਰਕਸ਼ਨ ਕਰਨ ਦਾ, ਰੈਨੋਵੇਸ਼ਨ ਕਰਨ ਦਾ, ਇੱਥੇ ਜ਼ਰੂਰ ਆਓ ਔਰ ਦੇਖੋ ਕਿੱਦੇ ਕਿੰਨੇ ਕਮਾਲ ਦੇ ਪ੍ਰੋਡਕਟਸ ਡਿਸਪਲੇ ਕੀਤੇ ਗਏ ਆ।
ਸਰ, ਅੱਜ ਪੰਜਾਬ ਨੂੰ ਕਿੱਥੇ ਦੇਖਦੇ ਹੋ ਤੁਸੀਂ? ਅੱਜ ਤੋਂ ਚਾਰ ਸਾਲ ਪਹਿਲਾਂ ਇੰਡਸਟਰੀ ਵੀ ਕਿੱਦਾਂ ਦੀ ਸੀ ਤੇ ਅੱਜ ਕਿੱਥੇ ਖੜੀ ਹੈ, ਕਿੱਥੇ ਹੈਗੀ ਆ?
ਇੰਡਸਟਰੀ ਜੀ, ਅਸੀਂ ਅ, ਬਹੁਤ ਜ਼ਿਆਦਾ ਇਨਵੈਸਟਮੈਂਟਸ ਆ ਰਹੀਆਂ। ਸਾਡੀ ਸਟੇਟ ਨੂੰ ਕੱਲ੍ਹ ਵੀ ਬੈਸਟ ਅਵਾਰਡ ਮਿਲਿਆ, ਇਕੋ ਸਿਸਟਮ ਜਿਹੜਾ ਸਟਾਰਟਅਪਸ ਲਈ ਅਸੀਂ ਬਣਾਇਆ। ਉਸ ਤੋਂ ਪਹਿਲਾਂ ਈਜ਼ ਆਫ ਡੂਇੰਗ ਬਿਜ਼ਨਸ the award ਮਿਲਿਆ। ਇਹ ਦੋਨੋਂ ਅਵਾਰਡ ਗਵਰਨਮੈਂਟ ਆਫ ਇੰਡੀਆ ਤੋਂ ਮਿਲੇ ਆ। ਔਰ ਜਿੰਨੀ ਪਿਛਲੇ ਸਾਲ ਇਨਵੈਸਟਮੈਂਟ ਬਾਰਾਂ ਮਹੀਨਿਆਂ 'ਚ ਹੋਈ ਸੀ, ਉਨੀ ਉਸ ਤੋਂ ਡਬਲ ਐਸ ਨੌਂ ਮਹੀਨਿਆਂ 'ਚ ਹੋ ਚੁੱਕੀ ਤੇ ਅਸੀਂ ਅਗਲੇ ਤਿੰਨ ਮਹੀਨਿਆਂ 'ਚ ਵੀ ਸਾਨੂੰ ਉਮੀਦ ਹੈ ਹੋਰ ਕਾਫੀ ਇਨਵੈਸਟਮੈਂਟ ਆਏਗੀ।
ਅਰੋੜਾ ਸਾਹਿਬ, ਹਲਵਾਰਾ ਏਅਰਪੋਰਟ ਤੇ ਐਗਜੀਬਿਸ਼ਨ ਸੈਂਟਰ ਇੰਡਸਟਰੀ ਦੀ ਮੇਨ।
ਦੇਖੋ ਦੇਖੋ ਐਗਜ਼ੀਬਿਸ਼ਨ ਸੈਂਟਰ ਤਾਂ ਪੰਜਾਬ ਐਗਰੋ ਦੀ ਜਗ੍ਹਾ ਤੇ ਆ ਰਹੇ ਜਲੰਧਰ ਬਾਈਪਾਸ। ਉਹ ਸਾਡੀ ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਬੋਰਡ ਹੈ, ਉਹ ਟੈਂਡਰ ਲਗਾ ਰਿਹਾ, ਬੜੀ ਜਲਦੀ ਉੱਥੇ ਆ ਜਾਏਗਾ ਐਗਜ਼ੀਬਿਸ਼ਨ।
ਉਹ ਮਾਈਕ ਤਾਂ ਥੱਲੇ ਕਰ ਲਓ।
ਹਲਵਾਰਾ ਏਅਰਪੋਰਟ ਜਿਹੜਾ ਹੈਗਾ ਉਹ ਬਿਲਕੁਲ ਤਿਆਰ ਹੈ। ਹੁਣ ਸਿਰਫ ਕੋਈ ਟੈਕਨੀਕਲ ਰੀਜ਼ਨ ਪਿੱਛੇ ਥੋੜ੍ਹੀ ਜਿਹੀ ਡਿਲੇ ਹੈ। ਸਿਕਿਉਰਿਟੀ ਵਾਲਿਆਂ ਦੀ ਵੀ ਟ੍ਰੇਨਿੰਗ ਚਾਲੂ ਹੋ ਗਈ ਹੈ। ਬੜੀ ਜਲਦੀ ਹਲਵਾਰਾ ਏਅਰਪੋਰਟ ਵਿੱਚ।
ਕਿ ਲੱਗਦਾ ਨਹੀਂ ਕਿ ਹਲਵਾਰਾ ਏਅਰਪੋਰਟ ਦੇ ਮਾਮਲੇ 'ਚ ਰਾਜਨੀਤੀ ਹੋ ਰਹੀ ਹੈ ਕੇਂਦਰ ਤੇ ਪੰ- ਪੰਜਾਬ ਨੂੰ ਲੈ ਕੇ?
ਮੈਂ ਤਾਂ ਨਹੀਂ ਮੈਂ ਤਾਂ ਨਹੀਂ ਸਮਝਦਾ। ਜੇ ਹੋ ਰਹੀ ਹੈ ਤਾਂ ਗਲਤ ਹੋ ਰਹੀ, ਹੋਣੀ ਨਹੀਂ ਚਾਹੀਦੀ, ਬਟ ਮੇਰੇ ਖਿਆਲ ਨਹੀਂ ਇਹ ਜਲਦੀ ਚਾਲੂ ਹੋ ਜਾਏਗਾ। ਮੈਂ ਜੇ ਰਿਕੁਐਸਟ ਕਰੂੰਗਾ, ਜਿਹੜੀ ਸੈਂਟਰਲ ਗਵਰਨਮੈਂਟ ਏਜੰਸੀਜ਼ ਵੀ ਹੈ ਜਿਹੜੀਆਂ ਇਨਵੋਲਵਡ ਹੈ ਏਅਰਪੋਰਟ ਚਾਲੂ ਕਰਨ 'ਚ, ਪੰਜਾਬ ਸਰਕਾਰ ਵੱਲੋਂ ਸਾਰਾ ਕੰਮ ਹੋ ਗਿਆ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਲਦੀ ਤੋਂ ਜਲਦੀ ਸਾਨੂੰ ਸਾਰੇ ਐਨ ਓ ਸੀ ਦੇ ਦਿੱਤੇ ਜਾਣ ਤਾਂ ਕਿ ਏਅਰ ਇੰਡੀਆ ਇੱਥੋਂ ਫਲਾਈਟਸ ਚਾਲੂ ਕਰ।
ਸਰ, ਲਾਸਟ ਕੁਐਸਚਨ ਹੈ, ਲੋਕਲ ਬਾਡੀ ਗੋ ਦਾ ਵੀ ਮਹਿਕਮਾ ਹੁਣ ਤੁਸੀਂ ਸੰਭਾਲ ਰਹੇ ਹੋ, ਲੁਧਿਆਣਾ ਨੂੰ ਲੈ ਕੇ ਕਾਫੀ ਜਿਹੜਾ ਵਾ ਸੜਕਾਂ ਤੇ ਹੋਰ ਕੁਝ ਚੀਜ਼ਾਂ ਦੀ ਜਿਹੜੀ ਜ਼ਰੂਰਤ ਹੈ, ਕਦੋਂ ਤੱਕ ਉਹ ਪੂਰੀਆਂ ਹੋਣ ਦੀ ਉਮੀਦ ਆ?
ਸਾਰਾ ਕੁਝ ਹੋਏਗਾ। ਅੱਜ ਵੀ ਮੈਂ ਕਮਿਸ਼ਨਰ ਸਾਹਿਬ ਨਾਲ ਬੈਠਾ ਸੀ ਘੰਟਾ ਡੇਢ ਔਰ ਸਾਰੀਆਂ ਚੀਜ਼ਾਂ ਡਿਸਕਸ ਕੀਤੀਆਂ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ ਕਿ ਲੁਧਿਆਣਾ ਬਦਲਿਆ ਹੋਇਆ ਔਰ ਬਹੁਤ ਵਧੀਆ ਸ਼ਹਿਰ ਹੋਏਗਾ।
ਸਰ, ਤੁਸੀਂ ਆਪਣੀ ਸਪੀਚ ਦੇ ਵਿੱਚ ਨਿਊ ਇੰਡਸਟਰੀਅਲ ਪਾਲਿਸੀ ਦਾ ਜ਼ਿਕਰ ਕੀਤਾ ਆ। ਇਹ ਨਿਊ ਇੰਡਸਟਰੀਅਲ ਪਾਲਿਸੀ ਕੀ ਹੈ ਤੇ ਇਹਦੇ ਵਿੱਚ ਕੀ ਬ- ਨਈ ਅ, ਕੀ ਕੁਝ ਨਈ ਚੀਜ਼ਾਂ ਆ ਰਹੀਆਂ?
ਇਹ ਜੀ ਅਸੀਂ ਸਾਰੀ ਇੰਡਸਟਰੀਆਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਰੋਬਸਟ ਪਾਲਿਸੀ ਹੋਏਗੀ ਤਾਂ ਕਿ ਹੋਰ ਇਨਵੈਸਟਮੈਂਟਾਂ ਇੱਥੇ ਆਉਣ ਔਰ ਜਿਹੜੇ ਸਾਡੇ ਇੰਡਸਟਰੀਲਿਸਟ ਭਰਾ ਇੱਥੇ ਕੰਮ ਕਰ ਰਹੇ, ਉਹ ਵੀ ਐਕਸਪੈਂਡ ਕਰਨ ਤੇ ਬਾਹਰੋਂ ਵੀ ਆਉਣ।
ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਲੁਧਿਆਣਾ ਦੇ ਵਿੱਚ ਜਿਹੜੇ ਬਿਜਲੀਆਂ ਦੀਆਂ ਤਾਰਾਂ ਤੋਂ ਲੋਕੀ ਦੁਖੀ ਨੇ, ਬਿਜਲੀ ਦੀਆਂ ਤਾਰਾਂ ਤੋਂ ਕਾਫੀ ਦੁਖੀ ਨੇ।
ਸਰ, ਲਾਸਟ ਕੁਐਸਚਨ ਹੈ ਸਰ, ਜਿਸ ਤਰ੍ਹਾਂ ਜੀਐਸਟੀ ਢਿੱਲੋਂ ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ, ਉਹਨੂੰ ਕਿੱਦਾਂ ਦੇਖਦੇ ਹੋ?
ਉਹ ਦੇਖੋ, ਇੱਕ ਸਬ ਡਿਵੀਜ਼ਨ ਚ ਅਸੀਂ ਕਰਤਾ ਹੈਗਾ, ਹੁਣ ਪੂਰੇ ਪੰਜਾਬ ਦੇ ਟੈਂਡਰ ਅਸੀਂ ਲਗਾਤੇ ਆ। ਤੁਸੀਂ ਜਲਦੀ ਦੇਖੋਗੇ ਇੱਥੇ ਤਾਰਾਂ ਲਟਕਦੀਆਂ ਤੁਹਾਨੂੰ ਪੰਜਾਬ 'ਚ ਨਹੀਂ ਦਿਸਣਗੀਆਂ।
ਅਰੋੜਾ ਸਾਹਿਬ, ਅਰੋੜਾ ਸਾਹਿਬ।
Thank you.
ਜਿੱਦਾਂ ਜੀਐਸਟੀ ਢਿੱਲੋਂ ਵੱਲੋਂ ਇੱਕ ਆ ਉਪਰਾਲਾ ਸ਼ੁਰੂ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸਰ ਉਹਨੂੰ?
ਕੀ ਕਿਹੜਾ
ਜੀਐਸ ਢਿੱਲੋਂ ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਗਿਆ INTEXT EXPO ਦਾ, INTEXT EXPO ਜਦੋਂ ਲਿਆਂਦੀ ਸੀ ਯੂਨੀਵਰਸਿਟੀ ਸ਼ੁਰੂ ਕੀਤਾ ਗਿਆ ਸੀ।
ਕਿਹੜਾ ਉਪਰਾਲਾ? ਇਹ ਇਹ ਬਹੁਤ ਹੀ ਵਧੀਆ ਹੈਗਾ, ਵੈਰੀ ਨਾਈਸ। ਚਲੋ।
ਬਸ ਠੀਕ ਹੈ ਜੀ।